ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾ। ਉਸਮਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਰਾਜਵੀਰ ਸਿੰਘ ਅਤੇ ਵੀਰ ਸੋਨੀ ਦੇ ਕੋਲੇ ਆਏ ਆ ਦੋਸਤੋ, ਤੇ ਅੱਜ ਤੁਹਾਨੂੰ ਪੰਜ ਮੱਝਾਂ ਦਿਖਾ ਦਾਂਗੇ। ਪੰਜੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ। ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਹਰ ਵਾਰ ਓਨਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਈਦੀ ਆ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ ਦੋਸਤੋ, ਨਿਰਖ ਪਰਖ ਤਸੱਲੀ ਘਰ ਆਣ ਕੇ ਦੋ ਟਾਈਮ ਚੁਆਈ ਕਰ ਲਿਓ। ਸੋਏ ਸੋਏ ਨਗਦੀ ਗੱਭਣ ਪਸ਼ੂ ਹਰ ਵਾਰ ਆਪਾਂ ਕਹਿੰਦੇ ਆ, ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਅੱਜ 1 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, 11 ਵਜੇ ਦੋਸਤੋ ਮਾਰਨਿੰਗ ਦਾ ਟਾਈਮ ਆ। ਸੋ ਪਸ਼ੂ ਦੋਸਤੋ ਵਾਜਬ ਰੇਟ ਭਾਅ ਹੁੰਦੇ ਆ ਦੋਸਤੋ। ਬਾਕੀ ਆਪਣਾ ਸੰਪਰਕ ਤੁਸੀਂ ਸਮੇਂ-ਸਮੇਂ ਨਾਲ ਬਣਾ ਕੇ ਰੱਖ ਸਕਦੇ ਜੀ। ਆਓ ਲੈਂਦੇ ਆ ਜਾਣਕਾਰੀ ਵੀਰ ਰਾਜਵੀਰ ਸਿੰਘ ਤੇ ਵੀਰ ਸੋਨੀ ਤੋਂ। ਸਭ ਤੋਂ ਪਹਿਲਾਂ ਵੀਰੋ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਮਹਾਰਾਜ?
ਵਧੀਆ ਜੀ, ਵਧੀਆ ਜੀ।
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬੜੇ ਵਧੀਆ, ਚੰਗੇ, ਠੀਕ ਆ ਰਾਜਵੀਰ। ਤੇ ਹੋਰ ਗੱਲਾਂ ਬਾਤਾਂ ਵੀਰ ਭਰਾ ਕੋਈ?
ਬਸ ਐਂ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਠੀਕ ਠਾਕ, ਵਧੀਆ ਜੀ।
ਬਸ ਵਧੀਆ, ਚੰਗੇ ਆ ਵੀਰ। ਤੇ ਪਸ਼ੂ ਅੱਜ ਕਿੰਨੇ ਵਿਕਾਊ ਆ?
ਆਪਣੇ ਤੋਂ ਪੰਜ ਆ ਸੰਧੂ ਸਾਹਿਬ ਅੱਜ।
ਪੰਜੇ ਮੱਝਾਂ ਸੂਈਆਂ ਨੇ?
ਹਾਂਜੀ, ਪੰਜੇ ਸੂਈਆਂ ਵਾ ਅੱਜ, ਤਿੰਨ ਤੇ ਪਹਿਲਾਂ ਝੋਟੀਆਂ ਤੇ ਇੱਕ ਮੈਂਹ ਹੋਊਗੀ ਤੀਜੇ ਸੂਏ ਤੇ ਇੱਕ ਉਹ ਪਰਲੀ ਮੈਂਹ ਜੀ ਤਾਜੀ ਸੂਈ।
ਠੀਕ ਹੈ ਜੀ।
ਹਾਂਜੀ,
ਤੇ ਹੈ ਪਸ਼ੂ ਸਾਰੇ ਸੂਏ ਸਵਾਏ ਆ?
ਸੂਏ ਸੂਏ ਸੰਧੂ ਸਾਹਿਬ।
ਲਓ ਜੀ, ਪੰਜ ਪਸ਼ੂ ਆ ਦੋਸਤੋ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਸਾਂਝੇ ਕਰਦੇ ਜਾਵਾਂਗੇ ਤੁਹਾਡੇ ਨਾਲ। ਸੋ ਐਨੀਮਲ ਬਿਲਕੁਲ ਤਸੱਲੀ ਨਾਲ ਦੇਖ ਲਿਓ, ਕਿਉਂਕਿ ਦੋਸਤੋ ਬਾਅਦ ਵਿੱਚ ਕਿਸੇ ਵੀਰ ਨੇ ਨਿਰਣਾ ਫੈਸਲਾ ਲੈਣਾ ਹੁੰਦਾ ਸੇਲ ਬਿਲਕੁਲ ਖਰੀਦਣ ਬਾਰੇ, ਠੀਕ ਆ। ਇਸ ਕਰਕੇ ਜਿਹੜੀ ਤਸੱਲੀ ਆ ਦੋਸਤੋ ਬਿਲਕੁਲ ਜ਼ਰੂਰ ਕਰ ਲਿਓ, ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਨਾਲ ਬਣੇ ਰਹੋ। ਤੇ ਰਾਜਵੀਰ, ਪਹਿਲੇ ਨੰਬਰ ਤੋਂ ਕਿੱਥੋਂ ਸਟਾਰਟ ਕਰਦੇ ਆ ਵੀਰ?
ਆਹ ਪਹਿਲੇ ਨੰਬਰ ਤੋਂ ਪਹਿਲਣ ਝੋਟੀ ਆ ਸੰਧੂ ਸਾਹਿਬ।
ਪਹਿਲਾ ਸੂਆ ਸੂਈ ਆ?
ਹਾਂਜੀ,
ਹਾਂਜੀ ਹਾਂਜੀ।
ਅੱਛਾ,
ਤੇ ਇਹ ਮੈਂਹ ਮਤਲਬ 10 ਕਿਲੋ ਦੁੱਧ ਹੋਊਗਾ ਕੋਈ ਸੰਧੂ ਸਾਹਿਬ ਇਹਦੇ ਕੋਲ।
ਓਕੇ।
ਹੋਊਗਾ ਮਤਲਬ 10.5 ਵੀ ਹੋ ਸਕਦਾ ਵਾ, ਪਰ 10 ਆਪਾਂ ਗਰੰਟੀ ਦੇਵਾਂਗੇ।
10 ਕਿਲੋ।
ਹਾਂਜੀ, ਕੋਈ ਆਪਣਾ ਵੀ ਮੇਰਾ ਦੋ ਟਾਈਮ ਚਵਾਈ ਕਰੇ, ਜਿੱਦਾਂ ਮਰਜ਼ੀ ਕਰੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ
ਲਓ ਜੀ, 10 ਕਿਲੋ ਦੋਸਤੋ ਦੁੱਧ ਦੇ ਕੋਲ ਹਾਜ਼ਰ ਆ। ਪਹਿਲਾ ਸੂਆ ਵੀਰ ਦੱਸ ਰਿਹਾ ਵੀ ਪਹਿਲਾ ਸੂਆ ਸੂਈ ਇਹ ਮੱਝ।
ਆ ਫੜ।
ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ, ਉਹ ਬੱਚਾ ਜਿਹਦਾ
ਉਹ
ਮੇਰੇ ਕਿੰਨੇ ਕੁ ਦਿਨ ਹੋ ਗਏ ਆ?
ਉਹ ਪਰ, ਹਾਂ, ਉਹ ਪਰਲੇ ਬੱਚਾ ਬਾਈ।
ਬੱਚਾ ਸੰਧੂ ਸਾਹਿਬ ਆ ਜੋ ਚਾਹੇ ਕੋਈ 10 ਦਾ ਮੰਨ ਲੇ, ਚਾਹੇ 15 ਦਾ ਮੰਨ ਲੇ।
ਹਾਂਜੀ
ਅੱਛਾ, ਠੀਕ ਆ। ਮਗਰ ਕੱਟਾ ਇਹਦੇ?
ਹਾਂਜੀ, ਕਟਾ ਵੇਖੋ ਸੰਧੂ ਸਾਹਿਬ।
ਮਗਰ ਕਟਾ ਜੀ।
ਠੀਕ ਹੈ ਜੀ। ਲਓ ਜੀ, ਮਗਰ ਕੱਟਾ, ਕੋਈ 10-15 ਦਿਨਾਂ ਦੀ ਸੂਈ ਆ ਤੇ 10 ਕਿਲੋ ਦੁੱਧ ਹਾਜ਼ਰ ਆ।
ਮੈਂ
ਨਾ ਦੇਖੋ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, 10 ਕਿਲੋ ਧਾਰਾਂ ਬਿਲਕੁਲ ਮੌਜੂਦ ਆ, ਠੀਕ ਆ।
ਪਰ ਇਹ ਆ ਵੀ ਸੰਧੂ ਸਾਹਿਬ ਰਾਜੀ ਰੂਜੀ ਬਹੁਤ ਆ, ਰਾਜੀ ਰੂਜੀ ਬਹੁਤ ਚੰਗੀ ਦੁੱਧ ਵਾਲੀ ਮੈਂਹ।
ਰਾਜੀ ਆ ਜਿੰਨੇ ਵੀ ਆ, ਵਜਨ ਵਾਲੀ ਆ ਪੂਰੀ। ਹਾਂ,
ਤੇ ਕੱਟੀ ਵੇਲੋ ਕਿਦਾਂ ਦੀ ਐ ਥਣ ਆਂਦੇ ਨਾ ਵਿਰਲਾਂ ਦੇ ਲੱਗੇ ਆ ਆਂਦੇ ਸਾਰਾ ਦਿਨ।
ਚਲੋ ਜੀ, ਠੀਕ ਆ। ਸੋ ਅਗਲੇ ਪਾਸੇ ਪਿਛਲੇ ਥਣ ਦੀ ਦੋਸਤੋ ਵਿਰਲ ਘੱਟ ਹੋਊਗੀ, ਬਾਕੀ ਸੱਜੀ ਖੱਬੀ ਬਹਿਣ ਦੀ ਜਿਹੜੀ ਵਿਰਲ ਆ ਉਹ ਕੋਈ 5 5 4 4 5 5 6 6 ਇੰਚ ਤੇ ਜਿਹੜਾ ਥਣ ਆ, ਠੀਕ ਆ।
ਹੂੰ ਹਾਂਜੀ ਹਾਂਜੀ ਸੰਧੂ ਸਾਹਿਬ,
ਸੋ ਮਗਰ ਇਹਦੇ ਮੇਲ ਕਾਫ ਆ, ਕੱਟਾ ਹੈ ਮਗਰ, ਠੀਕ ਹੈ।
ਮੇਲ ਮੇਲ, ਹਾਂ ਹਾਂਜੀ, 10 ਕਿਲੋ, 10 ਕਿਲੋ ਸੰਧੂ ਸਾਹਿਬ।
ਤੇ ਹੈ ਦੁੱਧ ਬਿਲਕੁਲ 10 ਕਿਲੋ ਹੈ ਨਾ? ਠੀਕ ਹੈ ਜੀ। ਆਹ ਦੇਖੋ ਜੀ, ਤੇ ਕਿੰਨਾ ਰਾਜਵੀਰ ਸਿੰਘ ਮੁੱਲ ਕਿੰਨਾ ਇਹਦਾ ਡਿਮਾਂਡ ਵੀਰ?
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ 70 ਕਰਾ ਲਓ, 68,000 ਦੀ ਦੇ ਦਿਆਂਗੇ।
ਹਾਂ, 68,000 ਦੀ।
ਹਾਂਜੀ ਹਾਂਜੀ,
ਠੀਕ ਆ ਜੀ।
ਨਹੀਂ ਸੰਧੂ ਸਾਹਿਬ, ਕੋਈ 100 200 ਛੋੜ ਨਹੀਂ ਕਰਨੀ ਆਪਾਂ,
ਹਾਂ
ਉਹਨੂੰ 2 ਮਿੰਟ ਕਰ ਦੋ।
ਹਾਂ,
ਇਹ 65,000 ਦੀ ਦੇ ਦਾਂਗੇ ਜੀ।
65 ਦੀ।
65,000 ਦੀ, 10 ਕਿਲੋ ਦੁੱਧ, ਪਰ ਐਡੇ ਐਡੇ ਥਣ ਚੱਡੇ ਪਹਿਲਣਾਂ ਨੂੰ ਨਹੀਂ ਲੱਗਦੇ।
ਵੇਖ ਲਓ
ਹਾਂ ਲਓ ਵੀ ਠੀਕ ਆ, ਹੈ ਪੁੱਜ ਕੇ ਬਣੀ ਲੱਗਦੀ ਹੈ ਨਾ।
ਹਾਂਜੀ ਹਾਂਜੀ,
ਠੀਕ ਆ, ਬਾਕੀ ਮੂੰਹ ਦੰਦੋਂ ਜਵਾਨ ਹੀ ਹੈ ਨਾ ਇਹ।
ਜਵਾਨ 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 ਜੀ।
ਠੀਕ ਆ। ਸੋ ਦੋਸਤੋ 68,000 ਦੀ ਹੁਣ ਕਹਿਤੀ ਸੋਨੀ ਭਾ,
ਨਹੀਂ, 65 ਦੀ ਕਹਿ ਤੀ ਸੰਧੂ ਸਾਹਿਬ।
65 ਦੀ ਕਹਿਤੀ ਸੰਧੂ ਸਾਹਿਬ, ਹਾਂ ਨਾ ਹੀ ਹੋਣੀ ਸੰਧੂ
65 ਦੀ।
ਹਾਂ,
ਸਾਹਿਬ।
ਅੱਛਾ ਲਓ ਜੀ, 65,000 ਦੀ ਆ ਦੋਸਤੋ, 65,000 ਦੀ
ਦੁੱਧ ਕੱਟੀ ਕੋ 10 ਕਿਲੋ ਮਿਣ ਕੇ ਦਵਾਂਗੇ।
ਹਾਂਜੀ, ਆਪਣੇ ਘਰੋਂ ਸੰਧੂ ਸਾਹਿਬ ਕੋਈ ਭਾਵੇਂ 2 ਟਾਈਮ ਚਵਾਈ ਕਰਕੇ ਵੀਰ ਮੇਰਾ ਖੜੇ, ਠੀਕ ਹੈ ਜੀ।
ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਕਾਊਂਟ ਕਰ ਲਏ, ਠੀਕ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਵੀਰ ਮੇਰਾ ਜਿਹੜਾ ਵੀ ਕੋਈ ਆ ਡੰਗਰ ਸਾਂਭੋਗੇ ਸੰਧੂ ਸਾਹਿਬ ਦੁੱਧ ਪਾਏ ਦਾ ਜਿੰਨਾ ਕੋਈ ਪਾਲੇ।
ਚਲੋ ਜੀ, ਉਹ ਆਪਾਂ ਹਰ ਵਾਰੀ ਕਹਿੰਦੇ ਆ, ਜਿੰਨੀ ਕੋਈ ਸੇਵਾ ਕਰ ਲੂ, ਵਧਾ ਲੂ, ਘਟਾ ਲੂ, ਠੀਕ ਆ ਜੀ, ਅਗਲੇ ਦੀ
ਹਾਂਜੀ ਹਾਂਜੀ ਹਾਂਜੀ।
ਬਸ ਬਸ।
ਸੇਵਾ ਤੇ ਆ।
ਆ ਵੀ ਸੰਧੂ ਸਾਹਿਬ ਪਹਿਲਣ ਕੱਟੀ ਜੇ, ਦੁੱਧ ਇਹਦੇ ਕੋਲ ਵੀ 10 ਕਿਲੋ ਹੀ ਜੇ।
ਅੱਛਾ ਜੀ, ਪਹਿਲਣੇ ਆ।
ਪਹਿਲਣ ਕੱਟੀ, ਦੁੱਧ ਇਹਦੇ ਕੋਲ ਵੀ 10 ਕਿਲੋ ਹੀ ਜੇ।
ਇਹ ਕਿੰਨੇ ਦਿਨਾਂ ਦੀ ਸੂਈ ਆ ਜੀ?
ਇਹ ਬੱਚਾ ਜੇ ਸੰਧੂ ਸਾਹਿਬ ਆਵੇ
ਆਹ ਬੱਚਾ ਸੰਧੂ ਸਾਹਿਬ ਇਹਦਾ,
ਲਓ
ਆ ਕੋਈ 15 ਦਾ ਮੰਨ ਲੈ।
ਕੋਈ 10 ਦਾ ਮੰਨ ਲੇ ਤੇ ਕੋਈ 15 ਦਾ ਮੰਨ ਲੇ ਭਾਵੇਂ।
ਮੇ ਕਟਾ ਹੀ ਇਹ ਵੀ।
ਹਾਂਜੀ
ਕੱਟਾ ਹੀ ਹੈ ਜੀ।
ਲਓ ਜੀ, ਇਹ ਮਗਰ ਕਟਾ।
ਹਾਂਜੀ
ਸੋ 10 ਦਿਨਾਂ ਤੋਂ ਲੈ ਕੇ 15 ਦਿਨਾਂ ਦਾ ਕੋਈ ਵੀਰ ਸੂਆ ਮੰਨ ਕੇ ਸੌਦਾ ਕਰ ਲੇ, ਠੀਕ ਆ।
ਹਾਂਜੀ ਹਾਂਜੀ।
ਤੇ ਸੂਆ ਇਹ ਪਹਿਲਾਂ ਹੀ ਸੂਈ ਆ, ਠੀਕ ਆ।
ਪਹਿਲਾ ਪਹਿਲਾ ਸੰਧੂ ਸਾਹਿਬ ਇਹੋ ਹੈ। ਸੰਧੂ ਸਾਹਿਬ ਇਹ ਵੀ ਮੀਡੀਅਮ ਹਾਈਟ 'ਚ ਆ, ਪਰ ਕੱਟੀ ਵੇਲੋ ਕਦਾਂ ਦੀ ਥੱਲਿਓਂ
ਲਓ ਜੀ, ਠੀਕ ਆ।
ਐ ਵੇਲੋ ਥਾਣ ਭਾਂਡਾ ਐ ਵਿਰਲਾਂ ਤੇ ਜੇ।
ਹਾਈਟ ਮੀਡੀਅਮ ਆ, ਬਾਕੀ ਥਣ ਭਾਂਡਾ ਦੋਸਤੋ ਬਿਲਕੁਲ ਵਿਖਾਲਾ ਪੱਧਰ ਆ, ਬਿਲਕੁਲ ਇੱਕੋ ਜੀ ਬਾਈ ਆ, ਠੀਕ ਆ ਜੀ।
ਹਾਂਜੀ ਹਾਂਜੀ, ਮੈਂ ਨਾ ਕੋਈ ਚੱਕਰ ਨਹੀਂ ਗਾ ਸੰਧੂ ਸਾਹਿਬ।
ਸੱਜੇ ਖੱਬੇ ਅਗਲੇ ਪਿਛਲੇ ਥਣ ਦੀ ਕੁਆਲਿਟੀ ਤੁਸੀਂ ਵੇਖੋ, ਠੀਕ ਆ।
ਹਾਂਜੀ
ਤੇ ਬਾਕੀ ਪਿੰਡੇ ਦੀ ਵਧੀਆ, ਠੀਕ ਆ ਜੀ, ਭਰਮੇ ਪਿੰਡੇ ਦੀ ਆ, ਜਿੰਨੇ ਵੀ ਆ, ਹਾਈਟ ਮੀਡੀਅਮ ਜੀ ਆ। ਸੋ ਕਿਉਂਕਿ ਬਹੁਤੇ ਵੀਰ ਕੋਈ ਇਹ ਨਾ ਨਿਗਾਹ ਵਿੱਚ ਰੱਖ ਕੇ ਆਵੇ ਵੀ ਬਹੁਤ ਵੱਡੇ ਕੱਦ ਕਾਠ ਦੀ ਆ, ਮੀਡੀਅਮ ਜੀ ਹਾਈਟ ਆ, ਦਰਮਿਆਨਾ ਸਾਈਜ਼ ਆ। ਇਸ ਕਰਕੇ ਸੌਦਾ ਕਰਨ ਤੋਂ ਪਹਿਲਾਂ ਮੇਰਾ ਵੀਰ ਇੱਕ ਵਾਰੀ ਥਣ ਭਾਂਡਾ ਤੇ ਹਾਈਟ ਕੱਦ ਦਾ ਜ਼ਰੂਰ ਜਿਹੜਾ ਜ਼ਿਕਰ ਮੇਰਾ ਸੁਣ ਲਿਆ ਕਰੋ, ਠੀਕ ਆ।
ਬਿਲਕੁਲ ਬਿਲਕੁਲ। ਹਾਂਜੀ,
ਆਹ ਦੇਖੋ ਜੀ। ਤੇ ਜਵਾਬ ਸਮਾ ਦੀ ਰਾਜਵੀਰ ਕਿੱਦਾਂ ਭਰਾ?
ਐ ਮੈਂ ਨਾ ਕੋਈ ਗੱਲ ਨਹੀਂ
ਓਕੇ ਹੋ ਗਈ ਸੰਧੂ ਸਾਹਿਬ, ਚਵਾ ਪਸਮਾ ਦੀ ਐਨ
ਅੱਛਾ ਜੀ, ਪੂਰੀ ਐਨ ਬਿਲਕੁਲ ਮੋਟੀ ਧਾਰ,
ਪੂਰੀ ਪੂਰੀ ਚਵਾਈ ਉਹ ਮੋਟੀ ਹੋਊਗੀ ਜੀ, ਐ ਮੱਛੀ ਮੋਟਰ ਵਾਂਗੂ ਆਊਗੀ।
ਠੀਕ ਆ। ਤੇ ਕੀ ਰਾਜਵੀਰ ਦਾ ਮੁੱਲ ਕੀ ਰਹੂਗਾ ਭਰਾ?
ਸੰਧੂ ਸਾਹਿਬ, ਮੁੱਲ ਦੇ ਭਾਵੇਂ 65 ਕਰਾ ਲਓ, ਇਹ ਮੈਂ ਤੁਹਾਨੂੰ ਹਾਂ ਨਾ 63,000 ਦੀ ਦੇ ਦਿਆਂਗੇ।
ਹਾਂਜੀ, 63,000 ਦੀ। ਠੀਕ ਆ ਜੀ। ਲਓ ਜੀ, 63,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮੱਝ ਮਿਲ ਜਾਊਗੀ, ਠੀਕ ਆ। ਸੋ ਬਾਕੀ ਤੇ 63,000 ਦੀ ਯੈਸ ਨੋ ਹੀ ਆ।
ਨਹੀਂ ਮਹਾਰਾਜ,
ਕੀ ਮਾਨਤਾਨ ਵਿੱਚੋਂ?
ਇਹ 61 ਦੀ ਦੇ ਦਾਂਗੇ ਜੀ, ਹਾਂ ਨਾ ਹੋ ਜੂ 2000 ਛੋਟ ਕਰਾਂਗੇ, 61,000 ਦੀ ਹੋ ਜੂਗੀ ਪੂਰੇ 61 ਦੀ।
61 ਦੇ ਵਿੱਚੋਂ। ਠੀਕ ਹੈ ਜੀ, ਠੀਕ ਆ। ਲਓ ਜੀ, 61,000 ਦੀ ਦੋਸਤੋ ਜੈਸ ਨੋ ਹੋ ਜਾਊਗੀ, ਠੀਕ ਆ। ਸੋ ਬਾਕੀ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਥਣ ਚੱਡੇ ਦੀ ਸਾਫ ਆ, ਮਾੜੀ ਹਿਲਾ ਦਿਓ ਪਰਾਂ।
ਐ ਬਹੁਤ ਚੰਗੀ ਸੰਧੂ ਸਾਹਿਬ।
ਉਸਮਾ ਕੇ ਸੰਧੂ ਸਾਹਿਬ ਥਣ ਬਹੁਤ ਜ਼ਿਆਦਾ ਬਣਾਉਂਦੀ ਆ ਇਕੱਠੀ।
ਆਹ ਕਰੋ ਚੈੱਕ। ਠੀਕ ਆ, ਸੋ ਮਗਰ ਬੱਚਾ ਇਹਦੇ ਵੀ ਕੱਟਾ ਸੀਗਾ।
ਕੱਟਾ ਜੀ।
ਬਿਲਕੁਲ ਕਟਾ ਜੀ।
ਅੱਗੇ ਆਪਣੇ ਕੋਲੇ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਵੀ ਪਹਿਲਣੀ ਆ ਸੰਧੂ ਸਾਹਿਬ। ਝੋਟੀ ਦਾ ਦੁੱਧ 9 ਕਿਲੋ ਹੋਊਗਾ, 8 ਕਿਲੋ ਦੀ ਗਾਰੰਟੀ ਦੇਵਾਂਗੇ ਝੋਟੀ ਦੀ।
ਅੱਛਾ ਜੀ,
ਇਹ ਸੰਧੂ ਸਾਹਿਬ ਹੁਣੇ ਆਈ ਆ,
ਹੁਣੇ ਆਈ ਆ।
ਹਾਂ
ਤਾਂ ਕਰਕੇ ਆਪਾਂ ਦੁੱਧ ਪਤਾ ਨਹੀਂ 10 ਹੀ ਹੋਵੇ, ਪਰ ਆਪਾਂ 8 ਕਿਲੋ ਦੱਸ ਕੇ ਦੇਣਾ।
ਆਪਾਂ ਘੱਟ ਦੱਸਣਾ ਸੰਧੂ ਸਾਹਿਬ।
ਠੀਕ ਆ, ਠੀਕ ਆ।
ਇੱਧਰ ਹੋ ਸੰਧੂ ਸਾਹਿਬ।
ਇਹ ਵੀ ਪਹਿਲਣੀ ਆ,
ਹਾਂਜੀ ਹਾਂਜੀ,
ਪਹਿਲਣ ਪਹਿਲਣ ਸੰਧੂ ਸਾਹਿਬ।
ਬੱਚਾ ਇਹਦੇ ਮਗਰ ਕੱਟੀ,
ਕੱਟਾ ਜੀ ਇਹਦੇ ਮਗਰ।
ਕੱਢੇ ਕਟਾ ਕਟਾ ਜੀ ਦੇ ਮਗਰ।
ਮੇਲ ਕਾਫੇ ਦੇ ਮਗਰ ਵੀ। 10 ਕੁ ਦਿਨਾਂ ਦੀ ਸੂਈ ਹੋ ਗਈ ਹੈ।
ਸੰਧੂ ਸਾਹਿਬ ਬੱਚਾ ਵਿਖਾ ਦੇਣਾ ਆਪਾਂ, ਤੇ ਬੱਚੇ ਵਿਖਾਣੇ 10 ਦੀ ਲਾ ਲੇ ਕੋਈ 15 ਦੀ ਲਾ ਲੇ ਵੀਰ ਮੇਰਾ, ਵੀ ਆਪੋ ਆਪਣੀ ਸਮਝੇ ਸੰਧੂ ਸਾਹਿਬ।
ਲਓ ਵੀ ਦੋਸਤੋ, ਐਸਟੀਮੇਟ ਤੁਸੀਂ ਲਾ ਲਿਓ, ਇੱਕ ਆਈਡੀਆ ਹੋ ਜਾਊਗਾ ਤੁਹਾਨੂੰ।
ਜਿਹੜੀ ਆਪਣੇ ਘਰੇ ਸੂਈ ਹੋਊਗੀ ਸੰਧੂ ਸਾਹਿਬ ਉਹਦਾ ਦੱਸ ਦਾਂਗੇ ਵੀ ਇਹ ਆਪਣੀ 5 ਤਰੀਕ ਨੂੰ ਸੂਈ ਆ, 10 ਨੂੰ ਸੂਈ ਆ।
ਹਾਂ
ਜਿਹੜੀ ਹੁਣ ਆਪਣੇ ਘਰ ਦੀ ਸੂਈ, ਜੋ ਬੱਚਾ ਸਾਹਮਣੇ ਦੱਸ ਦੇਣਾ।
ਠੀਕ ਆ, ਠੀਕ ਆ।
ਹਾਂਜੀ ਬਿਲਕੁਲ ਹੋਊਗਾ ਸੰਧੂ ਸਾਹਿਬ, 9 ਹੀ ਹੋ ਸਕਦਾ ਭਾਵੇਂ 10 ਵੀ ਹੋਵੇ, ਪਰ ਆਪਣੇ ਤੋਂ ਹੋਣਾ ਹੀ ਆਪਾਂ ਤਾਂ ਕਰਕੇ ਦੁੱਧ ਘੱਟ ਦੱਸਣ ਡਏ ਆ ਵੀ।
8 ਕਿਲੋ ਬਿਲਕੁਲ ਨੈਟ। ਹੂੰ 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 ਹੂੰ
ਆਪਣੇ ਕੋਲ ਸੰਧੂ ਸਾਹਿਬ ਕੱਲ ਮੱਝਾਂ ਵੇਖ ਗਈਆਂ ਸੀ, ਇਹ ਖੜੇ ਪੈਰ ਹੁਣ ਮੰਗਾਈ ਆ ਝੋਟੀ
ਹਾਂਜੀ,
ਹਾਂਜੀ ਹਾਂਜੀ,
ਵੀ ਕੱਲ ਤਿੰਨ ਮੱਝਾਂ ਬਾਬਿਆਂ ਨੇ ਲੈ ਲਈਆਂ ਸੀ।
ਗੁਰਦੁਆਰਾ ਸਾਹਿਬ ਬਾਬਾ ਜੀ ਲੈ ਹੋਣੀ ਲੈ ਗਏ 2-3 ਮਈਆਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਹੁਣ ਆਪਣੇ ਕੋਲ 8 ਕਿਲੋ ਹੈ, ਕੋਈ ਮੰਨ ਕੇ ਸੌਦਾ ਕਰ ਲਓ।
8 ਕਿਲੋ ਦੀ ਗਾਰੰਟੀ ਦੇ ਕੇ ਘਲਾਵਾਂਗੇ ਸੰਧੂ ਸਾਹਿਬ,
ਹਾਂਜੀ, ਦੁੱਧ ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ?
ਮੁੱਲ ਇਹਦਾ ਵੀ 65, ਇਹ 64 ਦੀ ਦੇ ਦਿਆਂਗੇ ਸੰਧੂ ਸਾਹਿਬ।
ਹਾਂ, 64,000 ਦੀ
ਹਾਂਜੀ
62 ਦੀ ਦੇ ਦਾਂਗੇ ਸੰਧੂ ਸਾਹਿਬ,
ਲੈਣ ਦੇਣ
ਹਾਂਜੀ
ਲੈਣ ਦੇਣ।
ਵੀ ਹਾਂ ਨਾ ਪੱਕਾ ਜਿਹੜਾ।
ਹਾਂ, 62,000 ਦੀ ਦੇ ਦਾਂਗੇ ਝੋਟੀ।
ਠੀਕ ਆ। ਤੇ ਬੱਚਾ ਇਹਦੇ ਮਗਰ ਕੱਟਾ ਕਿਹੜਾ ਦਿਖਾਇਓ।
ਹਾਂਜੀ। ਕਟਾ ਓਏ।
ਬੱਚਾ ਇਹਦੇ ਮਗਰ ਕੱਟਾ ਜੀ ਆ ਜਿਹੜਾ ਆ, ਇਹਨੇ ਰੱਸੀ ਪਾਈ ਮੂੰਹ 'ਚ।
ਠੀਕ ਹੈ ਜੀ। ਆਹ ਬੱਚਾ ਮਗਰ, ਠੀਕ ਹੈ ਜੀ। ਸੋ ਮੇਲ ਕਾਫ ਆ ਇਹਦੇ ਮਗਰ ਵੀ। ਤਿੰਨ ਮੱਝਾਂ ਅਜੇ ਤੱਕ ਦੋਸਤੋ ਦਿਖਾਈਆਂ, ਤਿੰਨਾਂ ਮਗਰ ਜਿਹੜੇ ਬੱਚੇ ਆ ਮੇਲ ਕਾਫ ਮਗਰ ਕੱਟੇ ਆ। ਤੇ ਅਗਲੀ ਮੱਝ
ਇਹ ਸੰਧੂ ਸਾਹਿਬ ਤੀਜੇ ਸੂਏ ਮੈਂ ਜੇ।
ਲਿਆਓ ਜੀ।
ਦੇਖੋ ਮੈਂ ਕਿੱਡੀ ਹੈ,
ਸੋ ਤੀਜਾ ਸੂਆ ਦੋਸਤੋ, ਪੂਰੀ ਵਜਨ ਲੋਡ ਵਾਲੀ ਆ, ਵਜਨ ਵਟਾ ਤੁਸੀਂ ਮੈਂ ਦਾ ਦੇਖ ਲਓ।
ਇਹਦੇ ਮਗਰ ਕੱਟੀਏ ਸੰਧੂ ਸਾਹਿਬ, ਆਓ ਵੇਖੋ।
ਠੀਕ ਆ ਜੀ। ਮਗਰ ਕੱਟੀ, ਤੀਜਾ ਸੂਆ, ਕਿੰਨੇ ਕੁ ਦਿਨਾਂ ਦੀ ਹੈ
ਹਾਂਜੀ ਸੰਧੂ ਸਾਹਿਬ।
ਇਹ ਪਤਾ ਨਹੀਂ ਸੰਧੂ ਸਾਹਿਬ 20 ਦੀ ਹੋਵੇ, 25 ਦੀ ਹੋਵੇ।
ਆਹ ਬੱਚਾ?
ਆ ਬੱਚਾ ਜੋ ਕੱਟੀ ਜੋ ਮਗਰ, ਇਹ ਕੋਈ ਭਾਵੇਂ ਵੀਰ ਮਹੀਨੇ ਦਾ ਮੰਨ ਲੇ।
ਅੱਛਾ ਜੀ। ਲਓ ਜੀ, ਕੋਈ 20-25 ਦਿਨਾਂ ਦਾ। ਠੀਕ ਆ ਜੀ।
ਬਸ ਬਸ।
ਬਾਕੀ ਮਾੜੇ ਮਾੜੇ ਜਿਹੜੇ ਸਿੰਗ ਆ ਥੋੜ੍ਹੇ ਥੋੜ੍ਹੇ ਤੁਹਾਨੂੰ ਨਿਕਲੇ ਨਜ਼ਰ ਆਉਣਗੇ, ਠੀਕ ਆ ਜੀ। ਕੋਈ ਜ਼ਿਆਦਾ ਸਿੰਗ ਨਹੀਂ ਹੈਗੇ, ਅੱਧਾ ਅੱਧਾ ਪੋਟਾ ਜਿਹੜੇ ਸਿੰਗ ਨੇ, ਇਸ ਕਰਕੇ ਕੋਈ 20-25 ਦਿਨਾਂ ਦਾ ਤੁਸੀਂ ਮੰਨ ਸਕਦੇ ਆ।
ਹਾਂਜੀ ਬਿਲਕੁਲ ਬਿਲਕੁਲ ਸੰਧੂ ਸਾਹਿਬ।
ਤੇ ਹੁਣ ਇਹਦੇ ਥੱਲੇ ਦੁੱਧ ਕਿੰਨਾ ਕੁ ਭਰਾ ਚੱਲਣ ਡਿਆ?
ਦੁੱਧ ਸੰਧੂ ਸਾਹਿਬ ਕੋਲ 10 ਹੀ ਹੋਊਗਾ, ਭਾਵੇਂ ਆਪਾਂ ਇਹਦਾ ਵੀ 8 ਕਿਲੋ ਦੱਸ ਕੇ ਘਲਾਉਣੀ ਆ,
ਇਹਦੇ ਥੱਲੇ ਵੀ ਦੁੱਧ।
8 ਕਿਲੋ।
ਹਾਂਜੀ,
8 ਕਿਲੋ ਦੀ ਗਰੰਟੀ ਦਵਾਂਗੇ।
ਠੀਕ ਹੈ ਜੀ,
ਮੈਂ ਪੂਰੇ ਵਜਨ ਲੋਡ ਵਾਲੀ ਸੰਧੂ ਸਾਹਿਬ,
ਠੀਕ ਹੈ ਜੀ, ਠੀਕ ਹੈ। ਲਓ ਜੀ, 8 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। 25 ਕੁ ਦਿਨਾਂ ਦਾ ਇੱਕ ਸੂਆ ਮੰਨ ਲਿਓ, ਸੂਆ ਤੀਜਾ ਸੂਈ ਆ।
ਪਰ ਮੈਂ ਵੇਲੋ ਕਿਦਾਂ ਦੀ ਵਜਨ ਲੋਡ ਵਾਲੀ ਏ।
ਤੇ ਬਾਕੀ ਫੇਸ ਕੁਆਲਿਟੀ, ਵਜਨ ਲੋਡ ਤੁਸੀਂ ਇਸ ਮੱਝ ਦਾ ਚੈੱਕ ਕਰ ਲਓ, ਠੀਕ ਆ।
ਹਾਂਜੀ
ਸੋ ਪੂਰੇ ਵਜਨ ਲੋਡ ਦੇ ਵਿੱਚ ਹਾਈਟ ਬੇਸ਼ੱਕ ਕੋਈ ਵੀਰ ਮੀਡੀਅਮ ਮੰਨ ਲੇ, ਸੋ ਵੱਡੀਆਂ ਮੱਝਾਂ ਦੇ ਵਿੱਚ ਵੀ ਚਲੋ ਨਜ਼ਰ ਆਉਂਦੀ ਆ, ਕਿਉਂਕਿ ਰਾਜੀ ਆ, ਪੂਰੀ ਵਜਨ ਵਾਲੀ ਆ।
ਬਸ ਬਸ। ਹਾਂਜੀ ਹਾਂਜੀ। ਅੱਜ ਸੰਧੂ ਸਾਹਿਬ ਦੇਖੋ, ਪਿਛਲੀ ਵਾਰੀ ਵੱਡੀਆਂ ਮਈਆਂ ਸੀ ਵੱਡੇ ਮੁੱਲ ਹੀ, ਅੱਜ ਸਾਰੀਆਂ ਉਸ ਹਿਸਾਬ ਦੇ ਉਸ ਹਿਸਾਬ ਦੇ ਮੁੱਲ ਆ।
ਚਲੋ ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਬਾਕੀ ਆਪਾਂ ਹਰ ਵਾਰ ਕਹਿੰਦੇ ਆ, ਜਿਹੋ ਜੀ ਕੁਆਲਿਟੀ ਦਾ ਪਸ਼ੂ ਖਰੀਦੋਗੇ ਉਹੋ ਜਿਹਾ ਰੇਟ ਭਰਨਾ ਪੈਂਦਾ, ਠੀਕ ਆ।
ਬਿਲਕੁਲ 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 ਬਿਲਕੁਲ।
ਆਹ ਦੇਖੋ, ਇੱਕ ਥੋੜ੍ਹੀ ਜਿਹੀ ਦਰਮਿਆਨੀ ਸਾਈਡ ਹੈਗੀ ਆ ਰਾਜਵੀਰ।
ਨਹੀਂ ਸੰਧੂ ਸਾਹਿਬ, ਇਹ ਨਾ ਭਾਲ ਕਰ ਗਈ ਮੈਂ, ਇਹਦੀ ਆਪਣੀ ਵੀਡੀਓ ਬਣੀ
ਅੱਛਾ
ਪਤਾ ਨਹੀਂ ਕੋਈ ਡੋਕਾ ਰਹਿ ਗਿਆ ਕੀ
ਪਈ ਆ।
ਅੱਛਾ,
ਚੱਕਰ, ਮਾਸਾ ਨਹੀਂ ਹੈਗੀ।
ਹਾਂਜੀ, ਵੀਡੀਓ ਪਾ ਲਾਂਗੇ ਸੰਧੂ ਸਾਹਿਬ ਆਪਾਂ।
ਵੀਡੀਓ ਪਾ ਲਾਂਗੇ ਕਿਸੇ ਚ ਵੀਰ ਭਰਾ ਨੂੰ
ਠੀਕ ਆ।
ਹਾਂਜੀ, ਭਾਲ
ਐ ਬਰਾਬਰ ਦੀ।
ਕੋਈ ਚਵਾ ਦਾ ਫਰਕ ਤਾਂ ਨਹੀਂ ਨਿਕਲਦਾ ਕਿਸੇ
ਪਈ ਨਾ ਨਾ ਸੰਧੂ
ਨਾ ਜੀ, ਇੱਕ
ਪਾਸੇ?
ਸਾਹਿਬ।
ਧਾਰ ਦਾ ਨਾ ਹੋਊਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਲਓ ਜੀ, ਮਗਰ ਕੱਟੀ ਆ।
ਹਾਂਜੀ।
ਸੋ ਬਾਕੀ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ, ਮੂੰਹ ਮੱਥਾ, ਫੇਸ ਕੁਆਲਿਟੀ, ਸਿੰਗ ਥੋੜੇ ਜਿਹੇ ਜਿਹੜੇ ਬਣਾਵਟ ਵਿੱਚ ਦੋਸਤੋ ਖੁੱਲੇ ਉੱਤੋਂ ਹੈ।
ਸੰਧੂ ਸਾਹਿਬ, ਇਹਦਾ ਜਿੰਨਾ ਕੁ ਆਪਾਂ ਮੁੱਲ ਕਰ ਦੇਣਾ ਵਾ ਇਹ ਤੇ ਮੈਂ ਵੇਖੋ ਮੇਰੇ ਲੱਗਦਾ ਸਭ ਤੋਂ ਪਹਿਲੇ ਫੋਨ ਤੇ ਵਿਕਣੀ ਇਹ ਆ।
ਅੱਛਾ ਜੀ।
ਹਾਂਜੀ।
ਚਲੋ ਚਵਾ ਪਸਮਾ ਦਾ ਪਸ਼ੂ ਗੁੱਡ ਹੋਵੇ ਤੇ ਵਿਕਦਾ ਹੀ ਹੈ ਜੀ।
ਹਾਂ ਹਾਂ।
ਤੇ ਰਾਜਵੀਰ, ਕਿੰਨਾ ਵੀਰੇ ਦਾ ਲੈਣ ਦੇਣ ਫਿਰ?
ਮੁੱਲ ਦੇ ਸੰਧੂ ਸਾਹਿਬ ਇਹਦਾ ਭਾਵੇਂ 62 ਕਰਾ ਲਓ, 60 ਕਰਾ ਲਓ, ਇਹ ਮੈਂ ਆਪਾਂ ਤੁਹਾਨੂੰ ਹਾਂ ਨਾ 58,000 ਦੀ ਦੇ ਦਿਆਂਗੇ।
ਆ 58,000 ਦੀ।
ਹਾਂਜੀ।
ਠੀਕ ਹੈ ਜੀ।
56 ਦੀ ਦੇ ਦਾਂਗੇ ਸੰਧੂ ਸਾਹਿਬ।
ਵੀ 56 ਦੀ।
56,000 ਦੀ ਹਾਂ ਨਾ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਸਾਰਾ ਸੂਆ ਕੋਈ ਮੇਰਾ ਵੀਰ ਚੋਲੇ, 40,000 ਦੀ ਦੋਤਰਾ ਮੈਂ ਵੇਚ ਲਈਦੀ ਆ।
ਲਓ ਵੀ ਭਰਾਵੋ, 56,000 ਦੀ ਜੈਸ ਨੋ, ਠੀਕ ਆ, 56,000 ਦੀ, ਹਾਂ ਨਾ? ਹਾਂਜੀ।
56,000 ਦੀ
ਠੀਕ ਆ। ਬਾਕੀ ਥਣ ਤੁਹਾਨੂੰ ਪ੍ਰੋਪਰ ਤੁਸੀਂ ਵੇਖ ਲਏ ਆ, ਠੀਕ ਆ ਜੀ।
ਐ ਇੱਕੋ ਜੇ।
ਆ ਲਓ ਨਾ ਕਰੋ ਚੈੱਕ, ਠੀਕ ਆ। ਸੋ ਬਿਲਕੁਲ ਨਿੱਕੇ ਨਿੱਕੇ ਰੇਟ ਆ, ਭਾਅ ਪੜਤਾ ਬਿਲਕੁਲ ਜਾਇਜ਼ ਆ, ਠੀਕ ਆ ਜੀ।
ਹਾਂਜੀ। ਹਾਂਜੀ।
ਸੋ ਮੇਰਾ ਵੀਰ ਜਿਹੜੇ ਕੋਈ ਖਰੀਦਦਾਰ ਵੀਰ ਨੇ ਖਰੀਦਣੀ ਆ, ਸੋ ਫਟਾਕ ਦੇ ਨੇ ਸੌਦਾ ਕਰ ਲਓਗੇ, ਕਿਉਂਕਿ ਪਸ਼ੂ ਆ ਜਿਹੜੇ ਦੋਸਤੋ ਬਿਲਕੁਲ ਜਾਇਜ਼ ਰੇਟਾਂ ਉੱਪਰ ਜਿਹੜੇ ਪਸ਼ੂ ਮਿਲਦੇ ਆ ਤੁਹਾਨੂੰ। ਕੋਈ ਵੀਰ ਅੱਗੇ ਵਪਾਰੀ ਲਿਜਾ ਕੇ ਵੀ ਜਿਹੜਾ ਦੋਸਤੋ ਸੇਲ ਕਰ ਲੈਂਦਾ, ਠੀਕ ਆ।
ਹਾਂਜੀ।
ਤੇ ਅਗਲੇ ਪਸ਼ੂ ਦੀ ਕੀ ਡਿਟੇਲ ਆ ਰਾਜਵੀਰ?
ਆ ਸੰਧੂ ਸਾਹਿਬ ਕੋਈ ਚੌਥੇ ਮੰਨ ਲਏ,
ਇਹ ਕੱਲ ਦੀ ਸੂਈ ਆ ਜੀ।
ਹਾਂ,
ਕੋਈ ਤੀਜੇ ਮੰਨ ਲਏ, ਕੋਈ ਪੰਜਵੇਂ ਮੰਨ ਲਏ, ਮੈਂ ਸੂਈ ਜੇ ਮਗਰ ਕੱਟੀ ਇਹਦੇ।
ਅੱਛਾ, ਲਿਆਓ ਜੀ।
ਹਾਂਜੀ।
ਸੂਬਿਆਂ ਦੇ ਵਿੱਚ ਤਾਂ ਚਲੋ ਜਿੰਨਾ ਵੀ ਕੋਈ ਵੀਰ ਸਮਝ ਲੇ, ਠੀਕ ਆ।
ਹਾਂਜੀ।
ਪੰਜਵਾਂ ਸੂਬਾ ਮੰਨ ਲੈ, ਸੂਬਿਆਂ ਦੇ ਵਿੱਚ ਵੱਡੀ ਹੋਊਗੀ ਦੋਸਤੋ, ਚੌਥਾ, ਪੰਜਵਾਂ, ਛੇਵਾਂ, ਠੀਕ ਆ।
ਬਾਕੀ ਦੰਦਾਂ ਦੁੰਦਾਂ ਦੇ ਪੂਰੀ ਕਾਇਮ ਜੇ ਸੰਧੂ ਸਾਹਿਬ। ਇਹ ਨਾ ਥੋੜੇ ਘੱਟ ਸਾਂਭ ਵਾਲੇ ਘਰੋਂ ਵੀ, ਤੁਹਾਨੂੰ ਪਤਾ ਸੰਧੂ ਸਾਹਿਬ ਸਾਰੇ ਇੱਕੋ ਜਿਹੇ ਘਰ ਨਹੀਂ ਹੁੰਦੇ।
ਆਹ ਦੇਖੋ, ਇਹ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਕੱਲ ਸੂਈ ਆ, ਖਾਵੇ ਤਸਵੀਰ
ਇਹ ਕੱਲ ਸਵੇਰ ਦੀ ਸੂਈ ਆ ਜੀ।
ਅੱਛਾ, ਕੱਟੀ ਮਗਰ?
ਕੱਲ ਸਵੇਰੇ ਸੂਈ 5 ਵਜੇ,
ਕੱਟੀ ਕੱਟੀ
ਮਗਰ ਕੱਟੀ ਤੇ
ਕੱਟੀ ਮਗਰ।
ਠੀਕ ਹੈ। ਬੌਲਾ ਹੀ ਹੈ ਫਿਰ ਤਾਂ, ਕਿੰਨਾ ਕੁ ਬੌਲਾ ਇਹਦੇ ਕੋਲ?
ਬੋਲਾ ਬੋਲਾ ਇਹਦੇ ਥੱਲੇ ਸੰਧੂ ਸਾਹਿਬ ਮੇਰੇ ਸਾਹਮਣੇ।
ਉਹ
2.5-3 ਕਿਲੋ ਸਵੇਰੇ ਚੋਇਆ, 2.5-3 ਕਿਲੋ ਰਾਤੀ ਚੋਇਆ ਜੀ।
5 ਕਿਲੋ ਹੋਊਗਾ, 5.5 ਕਿਲੋ।
5 ਕਿਲੋ ਆਲੇ ਬੋਲਾ।
ਹਾਂਜੀ।
ਠੀਕ ਆ। ਇਹ ਕੱਲ੍ਹ ਦੀ ਸੂਈ ਆ, 5 5.5 ਕਿਲੋ ਬੌਲਾ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਠੀਕ ਆ।
ਹਾਂਜੀ।
ਸੋ ਮਗਰ ਕੱਟੀ ਆ। ਸੂਏ ਦੋਸਤੋ ਪੰਜਵੇਂ, ਛੇਵੇਂ, ਚੌਥੇ, ਜਿੰਨੇ ਵੀਰ ਦੀ ਕਿਸੇ ਦੀ ਸਮਝ ਮੰਨ ਲਏ, ਕਿਉਂਕਿ ਸੂਬਿਆਂ ਦੇ ਵਿੱਚ ਹੈਗੀ ਆ, ਠੀਕ ਆ।
ਹਾਂਜੀ।
ਆਹ ਮਗਰ ਬੱਚਾ ਕੱਟੀ ਫੀਮੇਲ, ਠੀਕ ਆ, ਮਗਰ ਕੱਟੀ ਆ, ਠੀਕ ਆ।
ਬਿਲਕੁਲ ਬਿਲਕੁਲ। ਹਾਂਜੀ।
ਸੋ ਬਿਲਕੁਲ ਨਾੜੂ ਬੱਚੇ ਦੇ ਨਾਲ।
ਹਾਂਜੀ।
ਤੇ ਆਹ ਮੱਝ ਆ ਦੋਸਤੋ, ਸਰੀਰਕ ਢਾਂਚਾ ਤੁਸੀਂ ਮੈਂ ਦਾ ਵੇਖ ਲਓ। ਬਾਕੀ ਸੂਹ ਦੇ ਵਿੱਚ ਆਇਆ ਪਸ਼ੂ, 2 5-7 ਦਿਨਾਂ ਵਿੱਚ ਸਿੱਧਾ ਸੁੱਧਾ ਹੀ ਹੁੰਦਾ।
ਹੂੰ ਹੂੰ ਹੂੰ।
ਤੇ ਚੰਗੀ ਆ ਬਾਕੀ ਚੌਂ ਥਣਾਂ ਦੀ ਚਵਾਈ ਚੁਬੀ।
ਹਾਂ, ਵਧੀਆ ਵਧੀਆ।
ਓਕੇ ਜੀ, ਓਕੇ ਐ ਚਵਾਈ ਓਕੇ ਹੋ ਗਈ।
ਠੀਕ ਆ। ਤੇ ਕੀ ਰਾਜਵੀਰ ਦਾ ਵੀਰੇ ਲੈਣ ਦੇਣ?
ਮੁੱਲ ਭਾਵੇਂ ਸੰਧੂ ਸਾਹਿਬ 50 ਕਰਾ ਲਓ, ਇਹ 47,000 ਦੀ ਦੇ ਦਿਆਂਗੇ।
ਅੱਛਾ, 47 ਦੀ,
45 ਦੀ ਦੇ ਦਾਂਗੇ ਸੰਧੂ ਸਾਹਿਬ।
45 ਦੀ।
ਹਾਂਜੀ,
45 ਦੀ ਹਾਂ ਨਾ ਜੀ।
ਲਓ ਵੀ,
ਕੋਈ ਭਰਾ ਫੋਨ ਲਾਵੇ, ਛੋੜ ਛੱਪਾ ਹੋਰ ਕਰ ਦਾਂਗੇ।
ਬਸ ਜੀ।
ਠੀਕ ਹੈ, 45 ਚੋਂ।
ਹਾਂਜੀ।
ਹਾਂਜੀ।
ਠੀਕ ਹੈ ਭਰਾ। ਲਓ ਵੀ ਦੋਸਤੋ, ਇਹ ਪੰਜ ਪਸ਼ੂ ਸੀਗੇ ਅੱਜ ਵੀਰ ਹੁਣਾਂ ਦੇ ਕੋਲ। ਸੋ ਪੰਜੇ ਪਸ਼ੂਆਂ ਦੀ ਡਿਟੇਲ ਆਪਾਂ ਸਾਂਝੀ ਕਰਤੀ ਹੈ। ਐਨੀਮਲ ਜਿਹੜੇ ਆ ਦੋਸਤੋ ਸਾਰੇ ਚੰਗੇ ਆ, ਰੇਟ ਭਾਅ ਪੜਤਾ ਜਿਹੋ ਜਿਹੇ ਉਹੋ ਜਿਹੇ ਪਸ਼ੂ ਨੇ। ਤੇ ਬਾਕੀ ਦੁੱਧ ਵਾਲੇ ਪਾਸਿਓਂ ਖਰੇ ਨੇ ਜਿੰਨੇ ਵੀ ਆ। ਜੋ ਤੁਹਾਨੂੰ ਦੁੱਧ ਦੱਸਿਆ ਜਾਂਦਾ ਮੌਕੇ ਤੇ, ਉਹ ਤੁਸੀਂ ਚਵਾਈ ਕਰਕੇ ਲੈ ਕੇ ਜਾਣਾ। ਅੱਗੇ ਦੁੱਧ ਆਪਾਂ ਹਰ ਵਾਰ ਕਹਿੰਦੇ ਸੇਵਾ ਦਾ ਵਧਾਉਣਾ ਘਟਾਉਣਾ ਦੋਸਤੋ ਹਰ ਕਦੇ ਆਪੋ ਆਪਣੇ ਹੱਥ ਵਿੱਚ ਆ, ਠੀਕ ਆ ਜੀ। ਚੰਗੀ ਸੇਵਾ ਕਰ ਲਓਗੇ, ਕਿਲੋ ਖੰਡ ਵਧਾ ਲਓਗੇ। ਸੋ ਮੌਕੇ ਤੇ ਜੋ ਦੱਸਿਆ ਗਿਆ ਉਹਨੂੰ ਵੈਰੀਫਾਈ ਤਸੱਲੀ ਕਰਕੇ ਜਿਹੜਾ ਪਸ਼ੂ ਖਰੀਦ ਸਕਦੇ ਹੋ ਤੁਸੀਂ। ਨੰਬਰ ਸੋਨੇ ਭਾ ਦੱਸਿਓ ਆਪਣੇ।
ਨੰਬਰ?
ਨੰਬਰ ਮੇਰਾ ਹੈ ਜੀ 91157 88041।
ਹਾਂਜੀ। ਠੀਕ ਹੈ ਜੀ, ਬੋਲ ਦਿਓ ਇੱਕ ਵਾਰੀ ਫਿਰ।
99157 88041।
ਹਾਂਜੀ। ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਰਾਜਵੀਰ ਸਿੰਘ ਤੇ ਵੀਰ ਸੋਨੀ। ਪਸ਼ੂ ਦੋਸਤੋ ਹਰ ਵਾਰ ਪ੍ਰਤੀ ਦਿਨ ਆਪਾਂ ਗੱਲ ਕਰ ਲਈਏ, ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ ਨਵੇਂ ਪੁਰਾਣੇ। ਸੋ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।